ਗੁਰੂ ਜੀ ਦੀ ਹਜ਼ੂਰੀ ਵਿੱਚ ਸਜੀ ਹੋਈ ਸਾਧ ਸੰਗਤ ਜੀ, ਸਨਿਮਰ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਨੂੰ ਤਾਰਦੇ ਹੋਏ ਜਦੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਹੋ ਜਿਹੀ ਜਗ੍ਹਾ ਤੇ ਪਹੁੰਚੇ ਆ ਜਿੱਥੇ ਲੋਕਾਂ ਦੇ ਨਾਲ ਪਸ਼ੂਆਂ ਵਰਗਾ ਵਿਹਾਰ ਕੀਤਾ ਜਾਂਦਾ ਸੀ। ਹੁਣ ਪਸ਼ੂ ਮੰਡੀ ਤੁਸੀਂ ਸਾਰੇ ਜਾਣਦੇ ਹੋ। ਇਸ ਤਰ੍ਹਾਂ ਕਦੇ ਸਮਾਂ ਸੀ ਜਦੋਂ ਬੰਦਿਆਂ ਦੀ ਵੀ ਮੰਡੀ ਲੱਗਦੀ ਸੀ। ਤਾਂ ਮਹਾਰਾਜ ਉੱਥੇ ਪਹੁੰਚੇ ਆ ਜੀ, ਜਿੱਥੇ ਬਰਦਾ ਫਰੋਸ਼ੀ ਦਾ ਬੜਾ ਭਾਰੀ ਅੱਡਾ ਸੀ। ਉੱਥੋਂ ਦੇ ਪਠਾਨ ਗਰੀਬ ਲੋਕਾਂ ਨੂੰ ਫੜ ਕੇ ਲਿਆਉਂਦੇ, ਅੱਗੇ ਪਸ਼ੂਆਂ ਵਾਂਗੂ ਉਹਨਾਂ ਨੂੰ ਵੇਚ ਦਿੰਦੇ ਸੀ। ਇੱਥੋਂ ਦੇ ਲੋਕਾਂ ਦੀ ਹਾਲਤ ਦੇਖ ਕੇ ਗੁਰਦੇਵ ਪਾਤਸ਼ਾਹ ਜੀ ਦਾ ਦਿਲ ਭਰ ਆਇਆ। ਮਹਾਰਾਜ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਸਾਨੂੰ ਇਸ ਨਗਰੀ ਵਿੱਚ ਰੁਕਣਾ ਚਾਹੀਦਾ। ਮਹਾਰਾਜ ਸੱਚੇ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਨੂੰ ਇਹ ਨਗਰ ਵਿੱਚ ਲੈ ਕੇ ਆਏ ਆ ਤੇ ਇੱਥੇ ਮਹਾਰਾਜ ਨੇ ਭਾਈ ਮਰਦਾਨਾ ਜੀ ਨੂੰ ਰੋਕਿਆ ਹੈ ਤੇ ਆਪ ਗੁਰਦੇਵ ਪਾਤਸ਼ਾਹ ਜੀ ਅੱਗੇ ਰੁਹੇਲਿਆਂ ਦੇ ਇਲਾਕੇ ਵੱਲ ਗਏ ਆ। ਹਜ਼ੂਰ ਪਾਤਸ਼ਾਹ ਜੀ ਥੋੜ੍ਹੀ ਦੂਰ ਗਏ ਆ ਕਿ ਇੱਕ ਰੁਹੇਲੇ ਪਠਾਣ ਨੇ ਗੁਰੂ ਜੀ ਨੂੰ ਫੜ ਲਿਆ ਤੇ ਅਗਲੇ ਦਿਨ ਮਹਾਰਾਜ ਨੂੰ ਗੁਲਾਮਾਂ ਦੀ ਮੰਡੀ ਵਿੱਚ ਦੋ ਘੋੜਿਆਂ ਬਦਲੇ ਵੇਚ ਦਿੱਤਾ ਹੈ। ਸੰਗਤ ਜੀ, ਇਹੋ ਜਿਹਾ ਸਮਾਂ ਸੀ ਜਦੋਂ ਬੰਦੇ ਦੀ ਜਿਹੜੀ ਆ ਨਾ ਮੰਡੀਕਰਨ ਕੀਤਾ ਜਾਂਦਾ ਸੀ, ਘੋੜਿਆਂ ਦੇ ਬਦਲੇ ਬੰਦੇ ਨੂੰ ਵੇਚ ਦਿੱਤਾ ਜਾਂਦਾ ਸੀ। ਇਹਨਾਂ ਦੁਨਿਆਵੀ ਵਸਤੂਆਂ ਦੇ ਬਦਲੇ ਬੰਦੇ ਨੂੰ ਵੇਚ ਦਿੰਦੇ ਸੀ। ਬੰਦਿਆਂ ਦਾ ਵੀ ਮੰਡੀਕਰਨ ਹੁੰਦਾ ਸੀ, ਉਹਨਾਂ ਦੀ ਵੀ ਬੋਲੀ ਲੱਗਦੀ ਸੀ। ਸੰਗਤ ਜੀ, ਹਜ਼ੂਰ ਪਾਤਸ਼ਾਹ ਜੀ ਨੂੰ ਉੱਥੋਂ ਦਾ ਇੱਕ ਨਾਮਵਰ ਪੀਰ ਸੀ, ਉਹਨੇ ਗੁਰੂ ਜੀ ਨੂੰ ਖਰੀਦਿਆ। ਅਗਲੇ ਦਿਨ ਸਵੇਰ ਸਾਰ ਪੀਰ ਉੱਠਿਆ ਤੇ ਮਹਾਰਾਜ ਜੀ ਦਾ ਸੁਭਾਅ, ਕਿਉਂਕਿ ਗੁਰੂ ਆਪਣਾ ਕਦੇ ਬਿਰਧ ਆਪਣਾ ਸੁਭਾਅ ਨਹੀਂ ਛੱਡਦਾ ਸੰਗਤ ਜੀ। ਮਹਾਰਾਜ ਨੇ ਅੱਖਾਂ ਮੀਟੀਆਂ ਹੋਈਆਂ ਨੇ ਤੇ ਉੱਥੇ ਪਾਵਨ ਸ਼ਬਦ ਗੁਰੂ ਮਹਾਰਾਜ ਜੀ ਗਾ ਰਹੇ ਆ। ਉਹ ਪਾਵਨ ਸ਼ਬਦ ਕਿਹੜਾ ਸੀ? ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਉ ਸੁਭਾਗਾ, ਗੁਰ ਕੀ ਬਚਨੀ ਹਾਟ ਬਿਕਾਨਾ, ਜਿਤ ਲਾਇਆ ਤਿਤ ਲਾਗਾ। ਜਿਹਦੇ ਅਰਥ ਕੀ ਆ? ਹੇ ਵਾਹਿਗੁਰੂ ਪਰਮੇਸ਼ਰ, ਮੈਂ ਤੇਰਾ ਗੋਲਾ ਹਾਂ। ਜਦੋਂ ਦਾ ਤੂੰ ਮੈਨੂੰ ਪ੍ਰੇਮ ਤੇ ਉਹਦੇ ਵੱਟੇ ਵਿੱਚ ਮੇਰਾ ਆਪਾ ਭਾਵ ਖਰੀਦ ਲਿਆ, ਮੈਂ ਤੇਰਾ ਗੁਲਾਮ ਹੋ ਗਿਆ, ਮੈਂ ਦਾਸ ਹੋ ਗਿਆ। ਮੈਨੂੰ ਦੁਨੀਆ ਵੀ ਭਾਗਾਂ ਵਾਲਾ ਆਖਣ ਲੱਗ ਪਈ ਆ ਜਦੋਂ ਦਾ ਮੈਂ ਤੇਰੇ ਚਰਨਾਂ ਨਾਲ ਜੁੜਿਆ। ਪੀਰ ਸੀ ਉਹ, ਵਾਹਵਾ ਚਿਰ ਉੱਥੇ ਖੜ੍ਹਾ ਰਿਹਾ, ਗੁਰਦੇਵ ਪਾਤਸ਼ਾਹ ਜੀ ਵੱਲ ਤੱਕਦਾ ਰਿਹਾ। ਹਜ਼ੂਰ ਦੇ ਦੀਦਾਰ ਦਾ ਪ੍ਰਭਾਵ ਇਤਨਾ ਪ੍ਰਬਲ ਸੀ ਕਿ ਪੱਥਰ ਹਿਰਦਾ ਵੀ ਵੇਖ ਕੇ ਪਿਘਲ ਜਾਂਦਾ। ਮਹਾਰਾਜ ਦੇ ਨੇਤਰ ਖੁੱਲ੍ਹੇ ਆ। ਹਜ਼ੂਰ ਨੇ ਆਖਿਆ, ਸਤ ਕਰਤਾਰ, ਸਤ ਕਰਤਾਰ, ਦੋ ਵਾਰੀ ਆਖਿਆ। ਪੀਰ ਨੇ ਕੁਝ ਸ਼ਰਧਾ ਨਾਲ ਪੁੱਛਿਆ, ਐ ਨੇਕ ਇਨਸਾਨ, ਮੈਨੂੰ ਇੱਕ ਗੱਲ ਦੱਸੋ, ਆਪ ਜੀ ਕੌਣ? ਮਹਾਰਾਜ ਕਹਿੰਦੇ, ਮੈਂ ਖੁਦਾ ਦਾ ਬੰਦਾ।
ਹਜੂਰ ਜੀ ਨੇ ਸ਼ਾਂਤੀ ਨਾਲ ਉੱਤਰ ਦਿੱਤਾ ਹੈ। ਕਹਿੰਦੇ ਤੁਸੀਂ ਇਹ ਪਾਸੇ ਕਿਉਂ ਆ ਗਏ ਹੋ? ਤੁਹਾਨੂੰ ਪਤਾ ਨਹੀਂ ਸੀ ਇੱਥੇ ਬੰਦਿਆਂ ਦਾ ਮੰਡੀਕਰਨ ਕੀਤਾ ਜਾਂਦਾ, ਇੱਥੇ ਓਪਰੇ ਲੋਕ ਫੜ ਕੇ ਗੁਲਾਮ ਬਣਾ ਲਏ ਜਾਂਦੇ ਆ। ਕਹਿੰਦੇ ਪਤਾ ਸੀ, ਤੁਹਾਨੂੰ ਇਸ ਬੁਰੇ ਕੰਮ ਤੋਂ ਹਟਾਉਣ ਵਾਸਤੇ ਗੁਰੂ ਜੀ ਕਹਿੰਦੇ ਆਏ ਆ। ਪੀਰ ਕਹਿੰਦਾ ਤੁਹਾਨੂੰ ਭਰੋਸਾ ਕਿ ਅਸੀਂ ਸਾਰੇ ਕੰਮ ਤੋਂ ਹਟ ਜਾਂਗੇ? ਮਹਾਰਾਜ ਕਹਿੰਦੇ ਭਰੋਸਾ ਹੈ ਅਕਾਲ ਪੁਰਖ ਤੇ, ਇਨਸਾਨ ਨੇਕੀ ਵਾਸਤੇ ਪੈਦਾ ਹੋਇਆ। ਦੇਖੋ ਬਦੀ ਕਰਨੀ ਤਾਂ ਸ਼ੈਤਾਨਾਂ ਦਾ ਕੰਮ ਹੁੰਦਾ। ਜਦੋਂ ਗੁਰਦੇਵ ਪਾਤਸ਼ਾਹ ਜੀ ਨੇ ਅਜਿਹੀ ਵਿਚਾਰ ਕੀਤੀ ਆ ਤਾਂ ਪੀਰ ਜਿਹੜਾ ਸੀ ਉਹਨੂੰ ਪਤਾ ਲੱਗ ਗਿਆ। ਕਹਿਣ ਲੱਗਾ ਕਿਤੇ ਆਪ ਨਾਨਕ ਤਪਾ ਤਾਂ ਨਹੀਂ, ਕਿਉਂਕਿ ਕਿਤੇ ਕਿਤੇ ਮਹਾਰਾਜ ਨੂੰ ਨਾਨਕ ਤਪਾ ਕਰਕੇ ਵੀ ਨਾਮ ਲਿਆ ਜਾਂਦਾ ਸੀ। ਕਿਉਂਕਿ ਜਦੋਂ ਮਹਾਰਾਜ ਜੀ ਸ਼ਬਦ ਗਾ ਰਹੇ ਸੀ ਤਾਂ ਸ਼ਬਦ ਦੀ ਸਮਾਪਤੀ ਤੇ ਗੁਰੂ ਮਹਾਰਾਜ ਨੇ ਲੂਣ ਹਰਾਮੀ ਨਾਨਕ ਲਾਲਾ ਬਖਸ਼ੇ ਤੁਧ ਵਡਿਆਈ, ਆਦ ਜੁਗਾਦ ਦਇਆਪਤ ਦਾਤਾ ਤੁਧ ਵਿਣ ਮੁਕਤ ਨਾ ਪਾਈ। ਮਹਾਰਾਜ ਨੇ ਉੱਥੇ ਸ਼ਬਦ ਉਚਾਰਿਆ ਜਿਹੜਾ, ਉਹਦੇ ਤੋਂ ਉਹਨੂੰ ਥੋੜ੍ਹਾ ਜਿਹਾ ਬੋਧ ਹੋਇਆ। ਗੁਰੂ ਸਾਹਿਬ ਜੀ ਨੂੰ ਪੁੱਛਦਾ ਤੁਸੀਂ ਨਾਨਕ ਤਪੇ ਹੋ? ਮਹਾਰਾਜ ਕਹਿੰਦੇ ਹਾਂ ਪੀਰ ਜੀ ਮੈਂ ਨਾਨਕ ਹਾਂ। ਉਸ ਵੇਲੇ ਤੱਕ ਮਹਾਰਾਜ ਜੀ ਦਾ ਨਾਮ ਬਹੁਤ ਲੋਕਾਂ ਤੱਕ ਦੂਰ ਦੂਰ ਤੱਕ ਜਾਣਿਆ ਜਾ ਚੁੱਕਾ ਸੀ। 2 ਮਿੰਟ ਸੋਚਿਆ ਪੀਰ ਨੇ ਤੇ ਮਹਾਰਾਜ ਦੇ ਚਰਨਾਂ ਤੇ ਡਿੱਗ ਪਿਆ। ਕਹਿੰਦਾ ਆਪ ਖੁਦਾ ਤੱਕ ਪਹੁੰਚੇ ਹੋ, ਕੋਈ ਰਸਤਾ ਦੱਸ ਦਿਓ ਤਾਂ ਕਿ ਸਾਡੇ ਗੁਨਾਹ ਬਖਸ਼ੇ ਜਾਣ। ਮਹਾਰਾਜ ਕਹਿੰਦੇ ਦੇਖੋ ਭਾਈ, ਬੰਦਾ ਬੰਦੇ ਨੂੰ ਗੁਲਾਮ ਬਣਾ ਕੇ ਰੱਖੇ ਇਹ ਖੁਦਾ ਦਾ ਨਰਾਦਰ ਹੈ, ਸਭ ਗੁਲਾਮ ਆਜ਼ਾਦ ਕਰ ਦਿਓ। ਪੀਰ ਜੀ ਅੱਗੇ ਵਾਸਤੇ ਇਹ ਬੁਰਾ ਕਰਮ ਤਿਆਗ ਦਿਓ। ਤੁਹਾਡੇ ਕੋਲ ਪੈਸਾ ਹੈ, ਤੁਹਾਡੇ ਕੋਲ ਚੜ੍ਹਾਵਾ ਹੈ ਲੋਕਾਂ ਦਾ, ਉਹਦੇ ਨਾਲ ਤੁਸੀਂ ਲੋਕਾਂ ਨੂੰ ਖਰੀਦਦੇ ਹੋ, ਗਰੀਬਾਂ ਦੇ ਉੱਪਰ ਅੱਤਿਆਚਾਰ ਕਰਦੇ ਹੋ, ਗੁਲਾਮ ਬਣਾਉਂਦੇ ਹੋ, ਕੰਮ ਕਰਾਉਂਦੇ ਹੋ, ਤੁਸੀਂ ਇੱਦਾਂ ਨਾ ਕਰਿਆ ਕਰੋ। ਪੀਰ ਬਣ ਕੇ ਧਾਰਮਿਕ ਬਾਣਾ ਪਾ ਕੇ ਲਿਬਾਸ ਪਾ ਕੇ ਇਹੋ ਜਿਹੇ ਕੰਮ ਕਰਨੇ ਸੋਭਾ ਨਹੀਂ ਦਿੰਦੇ। ਧਰਮ ਦੀ ਕਿਰਤ ਕਰਕੇ ਖਾਓ, ਖੁਦਾ ਦੀ ਸੱਚੇ ਦਿਲੋਂ ਬੰਦਗੀ ਕਰੋ, ਇਹੀ ਰਾਹ ਵਾ, ਬਖਸ਼ੇ ਜਾਓਗੇ। ਉਹਨੇ ਪੁੱਛਿਆ ਸੀ ਨਾ ਮੈਂ ਬਖਸ਼ਿਆ ਕਿਵੇਂ ਜਾਵਾਂਗਾ। ਪੀਰ ਦੇ ਮਨ ਤੇ ਇਹਨਾਂ ਦਾ ਗੱਲਾਂ ਦਾ, ਇਹ ਉਪਦੇਸ਼ ਦਾ ਬਹੁਤ ਅਸਰ ਹੋਇਆ। ਨਾਮਵਾਰ ਸੀਗਾ ਪਠਾਣ ਇਲਾਕੇ ਦਾ ਤੇ ਉਹਦਾ ਮੁਰੀਦ ਸੀ। ਉਹਨੇ ਸਾਰਿਆਂ ਨੂੰ ਬੁਲਾਇਆ ਪੀਰ ਨੇ, ਆਪਦੇ ਚੇਲਿਆਂ ਨੂੰ, ਪਠਾਣਾਂ ਨੂੰ, ਸਾਰਿਆਂ ਨੇ ਗੁਰਦੇਵ ਪਾਤਸ਼ਾਹ ਜੀ ਦੇ ਚਰਨ ਫੜ ਕੇ ਖਿਮਾ ਮੰਗੀ ਆ, ਕਿਉਂਕਿ ਉਹਨੇ ਦੱਸ ਦਿੱਤਾ ਕਿ ਮੈਂ ਪੀਰ ਹਾਂ, ਪਰ ਇਹ ਪੀਰਾਂ ਦੇ ਪੀਰ ਨੇ, ਇਹ ਉਹ ਪੀਰ ਨੇ ਜਿਹਦਾ ਅੰਤ ਨਹੀਂ ਪਾਇਆ ਜਾ ਸਕਦਾ। ਇਹ ਇੱਥੇ ਸਾਨੂੰ ਸਮਝਾਉਣ ਲਈ ਆਏ ਆ। ਇਹਨਾਂ ਨੂੰ ਮੈਂ ਖਰੀਦ ਲਿਆ ਸੀ 2 ਘੋੜਿਆਂ ਬਦਲੇ। ਇਹਨਾਂ ਨੇ ਉਪਦੇਸ਼ ਦਿੱਤਾ, ਪਿਛਲੇ ਗੁਨਾਹਾਂ ਦੀ ਸਭ ਤੋਬਾ ਕਰ ਗਏ ਆ ਤੇ ਉਹਨਾਂ ਨੇ ਫਿਰ ਬਚਨ ਮੰਨਿਆ। ਜਿੰਨੇ ਗਰੀਬ ਗੁਲਾਮ ਬਣਾਏ ਸੀ ਸਾਰੇ ਆਜ਼ਾਦ ਕਰਤੇ ਆ ਜੀ। ਹੁਣ ਕਥਾ ਵਿਚਾਰ ਦੀ ਆਰੰਭਤਾ ਵਿੱਚ ਮੈਂ ਆਪ ਜੀ ਨੂੰ ਕਿਹਾ ਸੀ ਕਿ ਮਹਾਰਾਜ ਭਾਈ ਮਰਦਾਨਾ ਜੀ ਨੂੰ ਉੱਥੇ ਰੋਕ ਦਿੰਦੇ ਆ, ਆਪ ਰੁਹੇਲਖੰਡ ਇੱਥੇ ਆਉਂਦੇ ਆ ਜਿੱਥੇ ਬਰਦਾ ਫਰੋਸ਼ੀ ਦਾ ਅੱਡਾ ਸੀ।
ਭਾਈ ਮਰਦਾਨਾ ਜੀ ਨੂੰ ਪਿੱਛੇ ਰੋਕਿਆ ਸੀ ਮਹਾਰਾਜ ਨੇ। ਹੁਣ ਸੱਚੇ ਪਾਤਸ਼ਾਹ ਜੀ ਮਹਾਰਾਜ ਇੱਥੋਂ ਦੇ ਲੋਕਾਂ ਨੂੰ ਉਪਦੇਸ਼ ਦੇ ਕੇ ਇਹ ਪਠਾਣਾਂ ਤੋਂ ਵਿਦਾ ਹੋ ਕੇ ਗੁਰਦੇਵ ਜੀ ਭਾਈ ਮਰਦਾਨਾ ਜੀ ਕੋਲ ਆਏ ਆ। ਭਾਈ ਮਰਦਾਨਾ ਜੀ ਤੋਂ ਇਹ ਵਿਛੋੜਾ ਸਿਹਾ ਨਹੀਂ ਸੀ ਗਿਆ ਵੀ ਮਹਾਰਾਜ ਤੁਸੀਂ ਮੈਨੂੰ ਛੱਡ ਕੇ ਕਿਉਂ ਚਲੇ ਗਏ। ਉਹ ਗੁਰੂ ਜੀ ਦੇ ਚਰਨਾਂ ਤੇ ਢਹਿ ਪਏ ਆ ਤੇ ਅੱਖਾਂ ਵਿੱਚ ਹੰਝੂ ਆ ਗਏ ਆ। ਭਾਈ ਮਰਦਾਨਾ ਜੀ ਨੂੰ ਸਤਿਗੁਰੂ ਜੀ ਕਹਿਣ ਲੱਗੇ, ਬੋਲ ਸਤ ਕਰਤਾਰ। ਗੁਰਦੇਵ ਨੇ ਪਿਆਰ ਨਾਲ ਭਾਈ ਮਰਦਾਨਾ ਜੀ ਦੇ ਸਿਰ ਤੇ ਹੱਥ ਧਰ ਕੇ ਕਿਹਾ ਸੀ, ਰੋਵੋ ਨਾ ਪਿਆਰੇ ਜੀਓ, ਛੇਤੀ ਤਿਆਰੀ ਕਰੋ, ਬੇਬੇ ਜੀ ਯਾਦ ਕਰਦੇ ਪਏ ਆ, ਸੁਲਤਾਨਪੁਰ ਨੂੰ ਚੱਲੀਏ ਹੁਣ। ਇਸ ਤਰ੍ਹਾਂ ਸੰਗਤ ਜੀ ਦੇਖੋ, ਇਹ ਭਾਈ ਮਰਦਾਨਾ ਜੀ ਨੂੰ ਕਿਉਂ ਉੱਥੇ ਛੱਡ ਦਿੱਤਾ? ਤੁਸੀਂ ਸੋਚੋ, ਮਹਾਰਾਜ ਨਹੀਂ ਸੀ ਚਾਹੁੰਦੇ ਕਿ ਉਹਨਾਂ ਨੂੰ ਕੋਈ ਗੁਲਾਮ ਬਣਾਵੇ ਉੱਥੇ। ਇੰਨਾ ਪਿਆਰ ਸੀ ਸਤਿਗੁਰੂ ਮਹਾਰਾਜ ਦਾ ਭਾਈ ਮਰਦਾਨਾ ਜੀ ਨਾਲ, ਜੇ ਭਾਵਨਾ ਨਾਲ ਸਮਝੀਏ ਪਾਵਨ ਕਥਾ ਨੂੰ। ਇਸ ਕਰਕੇ ਗੁਰੂ ਜੀ ਭਾਈ ਮਰਦਾਨਾ ਜੀ ਨੂੰ ਪਿੱਛੇ ਛੱਡ ਕੇ ਆਪ ਅੱਗੇ ਚਲੇ ਗਏ ਆ। 12 ਸਾਲ ਦਾ ਲੰਮਾ ਸਮਾਂ ਗੁਜ਼ਾਰ ਕੇ ਮਹਾਰਾਜ 1566 ਬਿਕਰਮੀ ਸੰਮਤ ਦੀ ਗੱਲ ਆ, ਜਦੋਂ ਵਾਪਸ ਸੁਲਤਾਨਪੁਰ ਪੁੱਜੇ ਆ ਜੀ। ਤੇ ਉਦੋਂ ਫਿਰ ਮਹਾਰਾਜ ਸੱਚੇ ਪਾਤਸ਼ਾਹ ਜੀ ਨਾਲ ਭਾਈ ਮਰਦਾਨਾ ਜੀ ਵੀ ਹਨ, ਬੇਬੇ ਨਾਨਕੀ ਜੀ, ਸਾਹਿਬਜ਼ਾਦੇ ਆਪਣੇ ਪੁੱਤਰ ਬਾਬਾ ਸ੍ਰੀ ਚੰਦ ਜੀ ਤੇ ਭਾਈਆ ਜੈ ਰਾਮ ਜੀ ਨੂੰ ਬੜੇ ਪਿਆਰ ਸਤਿਕਾਰ ਸ਼ਰਧਾ ਨਾਲ ਮਿਲੇ ਆ। ਗੁਰਦੇਵ ਜੀ ਨੇ ਵੱਡੇ ਭੈਣ ਦੇ ਨਾਤੇ ਬੇਬੇ ਨਾਨਕੀ ਜੀ ਦੇ ਚਰਨੀ ਹੱਥ ਲਾਉਣੇ ਚਾਹੇ ਆ, ਪਰ ਬੇਬੇ ਜੀ ਪਹਿਲਾਂ ਹੀ ਮਹਾਰਾਜ ਜੀ ਦੇ ਚਰਨਾਂ ਤੇ ਝੁਕ ਗਏ। ਪਰਿਵਾਰ ਦੇ ਜੀਆਂ ਵਿੱਚੋਂ ਸਭ ਤੋਂ ਪਹਿਲਾਂ ਬੇਬੇ ਨਾਨਕੀ ਜੀ ਦੇ ਦਿਲ ਵਿੱਚ ਹੀ ਮਹਾਰਾਜ ਵਾਸਤੇ ਗੁਰੂ ਭਾਵਨਾ ਪੈਦਾ ਹੋਈ ਸੀ। ਅਗਲੇ ਦਿਨ ਹੀ ਬੰਦਾ ਭੇਜ ਕੇ ਮਾਤਾ ਸੁਲੱਖਣੀ ਜੀ ਨੂੰ ਬਟਾਲੇ ਤੋਂ ਬੁਲਾ ਲਿਆ। ਮਾਤਾ ਸੁਲੱਖਣੀ ਜੀ ਲਖਮੀ ਦਾਸ ਨੂੰ ਲੈ ਕੇ ਸੁਲਤਾਨਪੁਰ ਪੁੱਜੇ ਆ ਤੇ ਉਦੋਂ ਫਿਰ ਇਹਨਾਂ ਦਾ ਆਪਸੀ ਮਿਲਾਪ ਹੋਇਆ। ਮਾਤਾ ਜੀ ਨੇ ਵੀ ਪਤੀ ਗੁਰਦੇਵ ਜੀ ਦੇ ਚਰਨਾਂ ਤੇ ਸਿਰ ਰੱਖ ਕੇ ਲੰਮੇ ਵਿਛੋੜੇ ਦਾ ਗਿਲਾ ਵੀ ਕੀਤਾ ਸੀ ਤੇ ਮਹਾਰਾਜ ਨੇ ਆਖਿਆ ਸੀ, ਸੁਲੱਖਣੀ ਜੀ, ਇਹ ਸਰੀਰਾਂ ਦਾ ਮਿਲਣਾ ਵਿਛੜਨਾ ਬਣਿਆ ਰਹਿੰਦਾ, ਸੰਜੋਗ ਵਿਜੋਗ ਦੋਏ ਕਾਰ ਚਲਾਵੇ, ਪਰ ਆਤਮਿਕ ਵਿਛੋੜਾ ਨਹੀਂ ਪੈਣਾ ਚਾਹੀਦਾ। ਮਿਲਣ ਵਿਛੜਨ ਨਾਲ ਸੰਸਾਰ ਦੀ ਗੱਡੀ ਚੱਲਦੀ ਆ। ਇਸ ਤਰ੍ਹਾਂ ਗੁਰਮੁਖ ਪਿਆਰਿਓ, ਮਹਾਰਾਜ ਜੀ ਨੇ ਉੱਥੇ ਉਹ ਗੁਲਾਮ ਜਿਹੜੇ ਬਣਾ ਕੇ ਰੱਖਦੇ ਸੀ, ਉਹਨਾਂ ਲੋਕਾਂ ਨੂੰ ਉਪਦੇਸ਼, ਉਹਨਾਂ ਪਠਾਣਾਂ ਨੂੰ ਉਪਦੇਸ਼, ਪੀਰ ਨੂੰ ਉਪਦੇਸ਼, ਭਾਈ ਮਰਦਾਨਾ ਜੀ ਨੂੰ ਜੋ ਛੱਡ ਕੇ ਚਲੇ ਗਏ ਉਹ ਇਹੀ ਸੀ ਵੀ ਕਿਤੇ ਮੇਰੇ ਪਿਆਰੇ ਨੂੰ ਕੋਈ ਗੁਲਾਮ ਨਾ ਬਣਾ ਲਵੇ। ਦੇਖੋ, ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਇਹ ਪਾਵਨ ਕਥਾ ਆਪ ਜੀ ਨੇ ਬੜੇ ਪ੍ਰੇਮ ਸ਼ਰਧਾ ਸਤਿਕਾਰ ਸਹਿਤ ਸਰਵਣ ਕੀਤੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਰੁਹੇਲਖੰਡ ਜਾਂਦੇ ਆ, ਵਾਪਸ ਸੁਲਤਾਨਪੁਰ ਲੋਧੀ ਆਉਂਦੇ ਆ, ਦਰਸ਼ਨ ਦਿੰਦੇ ਆ ਸਾਰੇ ਪਰਿਵਾਰ ਨੂੰ। ਗੁਰੂ ਮਹਾਰਾਜ ਜੀ ਦੀ ਇਹ ਪਾਵਨ ਕਥਾ ਮਨ ਨੂੰ ਬੜਾ ਸਕੂਨ ਸਹਿਜ ਦੇਣ ਵਾਲੀ ਹੈ। ਸਤਿਗੁਰੂ ਜੀ ਕਿਰਪਾ ਬਣਾਈ ਰੱਖਣ ਜੀ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।